2023 model ਆ, ਯੂਵੋ 575 ਜਿਹੜੇ ਆਏ ਆ। ਤੇ ਬਾਈ ਜੀ, ਇਹਦੇ ਵਿੱਚ ਤੁਹਾਨੂੰ ਖੂਬੀਆਂ ਜਿਹੜੀਆਂ ਗਿਣਾ ਦਿੰਦੇ ਆ, ਜਿਨ੍ਹਾਂ ਭਰਾਵਾਂ ਨੇ ਟਰੈਕਟਰ ਮੋਡੀਫਿਕੇਸ਼ਨ ਕਰਾਉਣੀ ਹੈ ਨਾ, ਉਹਨਾਂ ਵਾਸਤੇ ਬੜੀ ਵਧੀਆ ਆਪਸ਼ਨ ਆ। ਆਪਸ਼ਨ ਇਵੇਂ ਆ, ਇੱਕ ਤਾਂ ਇੰਜਣ ਬਹੁਤ ਸੀਲਡ ਮਿਲ ਜਾਂਦਾ, ਇੱਕ ਪਿਛਲਾ ਹਿੱਸਾ 3 ਸਪੀਡ 'ਚ ਆ ਜਾਂਦਾ। ਮੰਨ ਲਓ ਹੁਣ ਆਪਣੇ ਨਾਲ ਮਿੱਤਰ ਜਾਂ ਆਪਣੇ ਜਿੰਨੇ ਵੀ ਸਰੋਤੇ ਆ, ਜਿੰਨੇ ਵੀ ਆਪਣੇ ਛੋਟੇ ਭਰਾ ਜਾਂ ਵੱਡੇ ਮੇਰੇ ਤੋਂ ਬਾਹਰ NRI ਵੀਰ ਬੈਠੇ ਆ, ਜਿਨ੍ਹਾਂ ਨੇ ਟਰੈਕਟਰ ਕਈਆਂ ਨੂੰ ਵਫਾ ਬੜੇ ਕਰੇ ਆ, ਲੋਹਾ ਬੜਾ ਵਫਾ ਕਰੇ ਆ। ਅਗਲਾ ਕਹਿੰਦਾ ਵੇਚਣਾ ਨਹੀਂਗਾ ਬਾਈ, ਤਿਆਰ ਕਰਾਉਣਾ। ਉਹੀ ਪੈਸਾ ਵੀਰੇ ਇਹ ਚੀਜ਼ ਤੇ ਲਾਉਂਦਾ ਜਿਹਦਾ ਕੋਈ ਲੋਹਾ ਇਹੋ ਜਿਹਾ ਹੁੰਦਾ, ਨਹੀਂ ਤਾਂ ਉਨੇ ਮੁੱਲ ਦਾ ਤਾਂ ਟਰੈਕਟਰ ਵੀ ਆ ਜਾਂਦਾ। ਇਹ ਇਸ ਗੱਲ 'ਚ ਕੋਈ ਦੋ ਰਾਏ ਨਹੀਂ। ਕਈ ਭਰਾ ਕਮੈਂਟ ਕਰਦੇ ਆ, ਭਰਾ ਇੰਨੇ ਦਾ ਤਾਂ ਯਾਰ ਟਰੈਕਟਰ ਹੀ ਆ ਜਾਣਾ ਸੀ। ਬਿਲਕੁਲ ਆ ਜਾਣਾ, ਖੈਰ ਉਹ ਤੋਂ ਘੱਟ ਵੀ ਆ ਜਾਣਾ। ਇਹ ਵੀ ਲੈ ਸਕਦੇ ਆ ਲੈਣ ਨੂੰ, ਇਹਨਾਂ ਨੂੰ ਕੋਈ ਐ ਨਹੀਂ ਹੈਗਾ ਕੋਈ ਸਿਆਣੇ, ਹਰ ਇੱਕ ਬੰਦੇ ਨੂੰ ਪਤਾ ਲੈਣ ਦਾ ਕਿਸੇ ਨੂੰ, ਸਾਰੇ ਭਰਾ ਸਿਆਣੇ ਆ, ਪਰ ਕਈਆਂ ਦੀਆਂ ਯਾਦਾਂ ਜੁੜੀਆਂ, ਕਿਸੇ ਨੇ ਮਾੜਾ ਚੰਗਾ ਸਮਾਂ ਉਸ ਮਸ਼ੀਨਰੀ ਨਾਲ ਕੱਢਿਆ, ਕਿਸੇ ਨੇ ਉਹ ਮਸ਼ੀਨਰੀ ਨੇ ਤਾਰਿਆ ਹੁੰਦਾ ਕਿਸੇ ਨੂੰ, ਹਨਾ, ਲੋਹਾ ਭਾਗਾਂ ਵਾਲਾ ਕਿਸੇ ਦਾ ਹੁੰਦਾ। ਇਹੋ ਜਿਹੇ ਟਰੈਕਟਰਾਂ ਤੇ ਅਗਲਾ ਫਿਰ ਵੇਚਦਾ ਨਹੀਂ ਹੁੰਦਾ ਉਹਨੂੰ ਕੋਈ। ਜਿਹਨੇ ਕਿਸੇ ਨਾਲ ਮਾੜਾ ਸਮਾਂ ਕਢਾਇਆ ਹੋਵੇ, ਉਹੋ ਜਿਹੀ ਮਸ਼ੀਨਰੀ ਨੂੰ ਕੋਈ ਵੇਚਦਾ ਨਹੀਂ, ਉਹਦੇ ਤੇ ਪੈਸਾ ਅਗਲਾ ਲਾਉਂਦਾ ਰੀਝ ਨਾਲ। ਨਹੀਂ ਤਾਂ ਟਰੈਕਟਰ ਤਾਂ ਅਗਲੇ ਕੋਲ ਹੋਰ ਵੀ ਬਥੇਰੇ ਹੁੰਦੇ ਆ, ਨਵੇਂ ਵੀ ਕਢਾਏ ਹੁੰਦੇ ਆ ਕਈਆਂ ਨੇ। ਅਸੀਂ ਆਮ ਹੀ ਕਿਸਾਨ ਭਰਾ ਜਿਹੜੇ ਸਾਡੇ ਨਾਲ ਆਉਂਦੇ, ਇਹੀ ਗੱਲ ਕਰਦੇ, ਵੀਰੇ ਟਰੈਕਟਰ ਤਾਂ ਸਾਡੇ ਕੋਲ ਹੈਗੇ ਆ, ਪਰ ਅਸੀਂ ਇਹਨੂੰ ਤਿਆਰ ਕਰਾਉਣਾ, ਸਿਰਫ ਤਿਆਰ ਕਰਾ ਕੇ ਸਾਡਾ ਬਾਬਿਆਂ ਦਾ ਜਾਂ ਦਾਦਿਆਂ ਦਾ ਜਾਂ ਭਰਾ ਦਾ ਜਾਂ ਕਿਸੇ ਪਿਓ ਦਾ, ਕਿਸੇ ਦੀ ਪੁਰਾਣੀ ਨਿਸ਼ਾਨੀ ਆ, ਉਹ ਆਹ ਫੀਲਿੰਗਾਂ ਜੁੜੀਆਂ ਹੁੰਦੀਆਂ ਲੋਕਾਂ ਦੀਆਂ ਟਰੈਕਟਰਾਂ ਦੇ ਨਾਲ। ਇਹ 3 ਸਪੀਡ ਦੇ ਵਿੱਚ ਇੱਥੋਂ ਖੁੱਲ੍ਹ ਜਾਣਾ, ਸਿੰਗਲ ਕਲੱਚ ਹੈ। ਸਿੰਗਲ ਕਲੱਚ ਦੇ ਵਿੱਚ ਕੰਪਨੀ ਨੇ 3 ਸਪੀਡ ਆਪਸ਼ਨਾਂ ਕੱਢਤੀਆਂ ਸੀ। ਡਬਲ ਲੈਣਾ ਹੋਵੇ, ਉਹਦੇ ਵਿੱਚ ਆ ਹਾਂਡੀ ਦਾ ਫਰਕ ਆ ਗਿਆ। ਦੋ ਤਾਂ ਮਾਡਲ ਕੱਢੇ ਸੀ ਇਹਨਾਂ ਨੇ, ਡਬਲ ਵੀ ਕੱਢਿਆ, ਸਿੰਗਲ ਵੀ ਕੱਢਿਆ। ਕਿ ਉਹ ਕੰਪਨੀਆਂ ਪੈਸਾ ਬਚਾਉਂਦੀਆਂ ਨੇ, ਜਿੱਥੇ ਉਹਨਾਂ ਨੂੰ ਪਤਾ ਵੀ ਕਿਤੇ ਸਿੰਗਲ ਲੋਡ ਆ, ਕਿਸੇ ਬੰਦੇ ਨੇ ਨਵਾਂ ਕਢਾਉਣਾ, ਉਹਨੂੰ ਸਿੰਗਲ ਲੋਡ ਨੇ ਡਬਲ ਕੀ ਕਰਨਾ, ਠੀਕ ਆ। ਹੈ 3 ਸਪੀਡ ਆ। ਪਿੱਛੇ ਆਪਾਂ ਕਾਫੀ ਸਾਲ ਕੁ ਹੋ ਗਿਆ ਟਰੈਕਟਰ ਐਕਸੀਡੈਂਟ ਖੋਲ੍ਹਿਆ ਸੀ, ਯੂਪੀ ਵਾਲੇ ਭਰਾ ਲੈ ਗਏ ਸੀ, ਉਹਨਾਂ ਨੇ ਮਹਿੰਦਰਾ ਪੁਰਾਣੇ ਮਾਡਲ ਨੂੰ ਲਾਇਆ ਸੀ, ਸੇਮ ਫਿਟਿੰਗ ਆਈ ਸੀ। ਵੈਟ ਬ੍ਰੇਕ ਆ, ਪਿਛਲਾ ਹਿੱਸਾ ਬੜਾ ਨਿੱਗਰ ਬਣਾਤਾ ਕੰਪਨੀ ਨੇ, ਟੋਟਲੀ ਫਰਕ ਕਰਤਾ ਗੇਅਰ। ਜਿੰਨਾ ਮਹਿੰਦਰਾ ਪਹਿਲਾਂ ਤੁਸੀਂ ਟਰੈਕਟਰ ਜੇ ਮਿਸਤਰੀ ਭਰਾ ਨੇ ਦੇਖਿਆ ਹੋਊ, ਖੋਲ੍ਹਿਆ ਹੋਊ, ਇਹ ਨੋਵੋ ਵਾਲਾ ਕੰਮ, ਜਿਵੇਂ ਅਰਜਨ ਨੋਵੋ ਤੁਸੀਂ ਖੋਲ੍ਹੇ ਆ, ਕਰੇ ਆ, ਉਹ ਚੀਜ਼ ਆ। ਪਾਵਰ ਸਟੀਅਰਿੰਗ ਆ, 575 ਯੂਵੋ, ਯੂਵੋ ਮਾਡਲ ਹੈ। ਇੰਜਣ 70 ਤੋਂ ਹਜ਼ਾਰ ਤੋਂ ਲਾ ਕੇ 70-75 ਹਜ਼ਾਰ ਦੇ ਵਿੱਚ ਤਾਂ ਇੰਜਣ ਚੇਂਜ ਹੋ ਜਾਂਦਾ ਜੇ ਇਹ ਨਾਲ ਲੈ ਕੇ ਉੱਚੇ ਮਾਡਲ ਦਾ। ਜਿਵੇਂ ਭਰਾ ਮੈਨੂੰ ਪੁੱਛਦੇ ਹਨ ਜੀ ਇੰਜਣਾਂ ਦਾ ਰੇਟ ਆ, 25 ਤੋਂ 30 ਹਜ਼ਾਰ ਦੇ ਵਿੱਚ ਇੰਜਣ ਪੁਰਾਣੇ ਮਾਡਲ ਸਟਾਰਟ ਹੋ ਜਾਂਦੇ ਆ ਮਹਿੰਦਰਾ ਦੇ। ਲਾ ਲਓ ਚਾਰ ਪੰਜ ਮਾਡਲਾਂ ਦੇ ਇੰਜਣਾਂ ਦਾ ਜਿਹੜਾ ਰੇਟ ਆ। ਉੱਚਾ ਮਾਡਲ ਕਿਸੇ ਵੀ ਟਰੈਕਟਰ ਦਾ ਇੰਜਣ ਲਓਗੇ, ਤੁਹਾਨੂੰ 60-70 ਹਜ਼ਾਰ ਤੋਂ ਪਟਿਆਲੇ ਕੋਈ ਇੰਜਣ ਵੀ ਕਿਸੇ ਟਰੈਕਟਰ ਦਾ ਘੱਟ ਨਹੀਂ ਮਿਲਦਾ।
ਜਿਹਨੇ ਜਾ ਕੇ ਕੰਮ ਦੇਣਾ ਮਸ਼ੀਨਰੀ ਨੇ। ਚਲਦੀ ਚਲਦੀ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਾਣਕਾਰੀਆਂ ਤੁਹਾਡੇ ਵਾਸਤੇ ਬਹੁਤ ਸੋਹਣੀਆਂ ਸੋਹਣੀਆਂ ਲੈ ਕੇ ਆਉਂਦੇ ਆ ਔਰ ਸਹੀ ਲੈ ਕੇ ਆਉਂਦੇ ਆ। ਕਦੇ ਇਹ ਵੀਡੀਓ ਚਲਾਉਣ ਦੇ ਮਾਰਿਆਂ ਨੂੰ ਸਾਨੂੰ ਕਦੀ ਵੀ ਇਹ ਲਾਲਚ ਨਹੀਂ ਹੁੰਦਾ ਕੋਈ 100 200 ਵੀਡੀਓ ਤੋਂ ਕਮਾ ਕੇ। ਕਈ ਭਰਾ ਕੋ ਸਾਡੇ ਤੋਂ ਤਾਂ ਕਾਰੋਬਾਰੀ ਮਾਲਕ ਨੇ ਇੰਨੇ ਕੁ ਦਿੱਤੇ ਕਿ ਸਾਨੂੰ ਵੀਡੀਓ ਤੋਂ, ਚੈਨਲ ਤੋਂ ਅਸੀਂ ਕੀ ਰੋਟੀ ਖਾ ਲਾਂਗੇ। ਸਾਨੂੰ ਮਾਲਕ ਨੇ ਇੰਨੇ ਸੋਹਣੇ, ਸਾਡੇ ਤਾਂ ਇੰਨੇ ਦੀ ਤਾਂ ਵੀਰੇ ਚਾਹ ਆ ਜਾਂਦੀ ਜਿੰਨੇ ਦੇ ਵੀਡੀਓ ਦੇ ਸਾਡੇ ਪੈਸੇ ਨਹੀਂ ਬਣਦੇ। 500 ਹਜ਼ਾਰ ਤਾਂ ਵੱਡੇ ਭਾਈ ਸਾਡਾ ਚਾਹ ਦਾ ਖਰਚਾ ਜਿਹੜਾ ਅਸੀਂ ਕੋਈ ਇਹ ਵੀਡੀਓ ਤੋਂ ਕਮਾ ਕੇ ਨਹੀਂ ਕੱਢਣਾ। ਇਹ ਤਾਂ ਇੱਕ ਜਾਣਕਾਰੀਆਂ ਕਰਕੇ ਆਪਾਂ ਚੈਨਲ ਚਲਾਇਆ ਸੀ ਵੀ ਮਿਸਤਰੀਆਂ ਨੂੰ, ਕਿਸਾਨ ਭਰਾਵਾਂ ਨੂੰ ਗਿਆਨ ਹੋ ਜਾਂਦਾ ਵੀ ਆਪਾਂ ਪੈਸਾ ਕਿੱਧਰ ਲਾਉਣਾ ਚਾਹੀਦਾ, ਕਿੱਧਰ ਨਹੀਂ। ਹੁਣ ਕਈਆਂ ਕੋਲੇ ਸਿੰਗਲ ਡਿਸਟ੍ਰੀਬਿਊਟਰ ਆਉਂਦੇ ਆ ਕੰਪਨੀ ਵੱਲੋਂ, ਇਹ ਵੀ ਇੱਥੇ ਪਟਿਆਲੇ ਮਿਲ ਜਾਂਦਾ। ਜਿਨ੍ਹਾਂ ਨੇ ਡਬਲ ਡਿਸਟ੍ਰੀਬਿਊਟਰ ਕਰਨਾ, ਨਾਲ ਹੀ ਕੰਪਨੀ ਨੇ ਜਗ੍ਹਾ ਪ੍ਰੋਵੀਜ਼ਨ ਦਿੱਤੀ ਹੋਈ ਆ, ਡਬਲ ਕਰ ਲਓ, ਟ੍ਰਿਪਲ ਕਰ ਲਓ। ਇਹ ਵੀ ਆਪਣੇ ਕੋਲ ਪਏ ਆ, ਹਨਾ। ਆ ਤੁਸੀਂ ਦੇਖੋ, ਇਹ ਆ ਗਿਆ ਹਾਈ ਲੋ ਮੀਡੀਅਮ। ਜੇ ਕਿਸੇ ਨੂੰ ਭੁਲੇਖਾ ਹੋਵੇ ਤਾਂ ਤੁਸੀਂ ਲੀਵਰ ਚੈੱਕ ਕਰ ਲਓ। ਤੇ ਆਹ ਦੇਖੋ, ਹਾਈ ਲੋ ਮੀਡੀਅਮ, ਇਹ ਲੀਵਰ ਆ 3 ਸਪੀਡ ਦਾ, ਠੀਕ ਆ ਜੀ। ਪਰਲਾ ਗੇਅਰ ਲੀਵਰ ਆ ਗਿਆ। ਲੀਵਰ ਉੱਚੇ ਕਰਤੇ ਕੰਪਨੀ ਨੇ ਸੀਟ ਦੇ ਹਿਸਾਬ ਨਾਲ, ਜਿੰਨੀ ਉੱਚੀ ਸੀਟ ਆ ਉਹਦੇ ਪ੍ਰੋਪਰ ਲੀਵਰ ਲਿਆਂਦੇ, ਠੀਕ ਆ ਜੀ। ਫੈਸਿਲਿਟੀ ਦੇ ਦਿੱਤੀ। ਸਟੀਅਰਿੰਗ ਐਡਜਸਟੇਬਲ ਆ, ਠੀਕ ਆ, ਪਾਵਰ ਸਟੀਅਰਿੰਗ ਆ। ਇੰਜਣ ਦੀ ਸੇਮ ਫਿਟਿੰਗ ਆ। ਜਿਨ੍ਹਾਂ ਨੇ ਇੰਜਣ ਮਹਿੰਦਰਾ ਦੇ ਵਿੱਚ ਰੱਖਣਾ, ਹਿੱਸਾ ਜ਼ਰੂਰ ਇਹਨਾਂ ਨੇ ਫਰਕ ਪਾਤਾ ਹੁਣ ਨਵੇਂ ਟਰੈਕਟਰਾਂ ਦੇ ਵਿੱਚ, ਸ਼ੋਅ ਜੀ ਗੋਲ ਕਰਤੀ ਅੱਗਿਓਂ, ਹਿੱਸੇ ਦਾ ਵੀ ਫਰਕ ਪਾਤਾ ਮੂਹਰਿਓਂ। ਆ ਦੇਖੋ, ਸਾਰਾ ਇਹਦਾ ਸਿਸਟਮ ਦਾ ਜਿਹੜਾ ਵਾ ਫਰਕ ਹੈ। ਡਬਲ ਪੰਪ ਦੇ ਵਿੱਚ ਤੇਲ ਇਹਦਾ ਇਕੱਠਾ ਕਰਤਾ। ਇਹ ਕੰਪਨੀ ਨੂੰ ਸਾਨੂੰ ਬੜਾ ਦਿੱਕਤ ਆਉਂਦੀ ਹੈ ਜਿਹੜੀਆਂ ਇਹ ਚੀਜ਼ਾਂ ਦੀ ਥੋੜ੍ਹੀ ਜਿਹੀ ਨਾ, ਇਕੱਠੇ ਤੇਲ ਵਾਲੇ ਪੰਪ ਦੀ ਸਮੱਸਿਆ ਬੜੀ ਹੈ। ਜੇ ਇਹ ਤੇਲ ਅੱਡ ਰੱਖਣ ਤਾਂ ਬੜੀ ਵਧੀਆ ਗੱਲ ਹੈ। ਵੈਟ ਬ੍ਰੇਕ ਹੈ ਤੇ ਉਹ ਤੇਲ ਇਕੱਠੇ ਵਾਲੇ ਪੰਪ ਥੋੜ੍ਹਾ ਜਿਹਾ ਨਾ ਦਿੱਕਤ ਕਰਦੇ ਅੱਗੇ ਕਚਰਾ ਕੁਚਰਾ ਜਦੋਂ ਆਉਂਦਾ ਨਾ, ਉਹ ਸਮੱਸਿਆ ਬੜੀ ਆਉਂਦੀ ਹੈ। ਜਿਹੜਾ ਪਿਛਲਾ ਹਿੱਸਾ ਵਾ, ਹੁਣ ਭਰਾ ਕਹਿਣਗੇ ਰੇਟ ਤਾਂ ਦੱਸਿਆ ਨਹੀਂ। ਰੇਟ ਦੱਸਣ 'ਚ ਸਾਨੂੰ ਕੋਈ ਬਾਈ, ਹਰ ਵੀਡੀਓ 'ਚ ਰੇਟ ਮੈਂ ਦੱਸਾਂ ਨਾ, ਮੇਰੀ ਬਹੁਤ ਵਧੀਆ ਵੀਡੀਓ ਚੱਲ ਸਕਦੀ ਆ, ਪਰ ਅਸੀਂ ਕਹਿੰਦੇ ਆ ਵੀ ਕਿਸੇ ਦਾ ਨੁਕਸਾਨ ਨਾ ਹੋਵੇ। ਕਿਸੇ ਨੇ ਗਾਹਾਂ ਵੇਚਣੀ ਆ, ਕਿਸੇ ਦੁਕਾਨਦਾਰ ਨੇ ਲਿਜਾਣੀ ਆ, ਕਿਸੇ ਨੇ ਗਾਹਾਂ ਕਿਸੇ ਨੂੰ ਸੇਲ ਕਰਨੀ ਆ, ਉਹ ਫਿਰ ਪ੍ਰੋਬਲਮ ਆ ਇਸ ਚੀਜ਼ ਦੇ ਵਿੱਚ ਸੋਸ਼ਲ ਮੀਡੀਆ ਤੇ ਬਹੁਤ ਆਉਂਦੀ। 1.5 ਲੱਖ ਰੁਪਈਆ ਨਾਲ ਲੈ ਕੇ ਇਹਨਾਂ ਪਿਛਲੇ ਹਿੱਸਿਆਂ ਦਾ ਖਰਚਾ ਆ ਜਾਂਦਾ। ਜੇ 22 23 ਮਾਡਲ ਦਾ ਹਿੱਸਾ ਤੁਸੀਂ ਲੈਣਾ ਤੇ ਮੰਨ ਕੇ ਚੱਲੋ ਵੀ 1.5 ਲੱਖ ਰੁਪਈਆ ਖਰਚਾ ਆਉਂਦਾ ਜੇ ਇਹੋ ਜਿਹਾ ਹਿੱਸਾ ਲੈਣਾ ਉੱਚੇ ਮਾਡਲ ਦਾ। ਜਿਹੜੇ ਆਪਣੇ ਆ ਤੇਲ ਬ੍ਰੇਕ ਸੈਂਟਰ ਗੇਅਰ 70 80 ਹਜ਼ਾਰ ਰੁਪਈਏ ਤੋਂ ਉਹ ਮਿਲ ਜਾਂਦਾ ਪੁਰਾਣੇ ਮਾਡਲਾਂ ਦੇ ਵਿੱਚ, ਹਨਾ। ਇਹ ਚੀਜ਼ ਸਾਡੇ ਵੀ ਇੱਥੇ ਟਰੈਕਟਰ 2.5 3 ਲੱਖ ਦਾ ਜਿਹਨੇ ਤੋੜਨਾ, ਦੇਖੋ ਖੋਲ੍ਹਣਾ, ਖੋਲ੍ਹ ਕੇ ਰੁਪਈਏ ਇਕੱਠੇ ਕਰਨੇ ਆ, ਤਾਂ ਇੰਨੇ ਕੁ ਪੈਸੇ ਤੁਹਾਨੂੰ ਇਸ ਚੀਜ਼ ਦੇ ਭਰਨੇ ਪੈਣੇ ਆ। ਚੀਜ਼ ਸਿੱਕੇ ਬੰਦ ਹੈ, ਇਸ ਚੀਜ਼ ਨੂੰ 10 ਸਾਲ ਤੁਹਾਨੂੰ ਮਿਸਤਰੀ ਦੇ ਲਿਜਾਣ ਦੀ ਲੋੜ ਨਹੀਂ, ਹਨਾ। ਇੰਜਣ ਤੁਸੀਂ ਦੇਖੋ, ਹਲੇ ਤੱਕ ਡੀਜ਼ਲ ਪੰਪ ਤੱਕ ਸੀਲਡ ਆ, ਤੇ ਇਹ ਤੋਂ ਖੁੱਲਿਆ ਨਹੀਂ। 21 ਮਾਡਲ ਆ, 20 ਦੇ ਮਾਰਕੇ ਆ। ਤੇ ਬਾਕੀ ਕੋਈ ਹੋਰ ਜਾਣਕਾਰੀ ਹੋਈ ਤੁਹਾਡੇ ਨਾਲ ਉਹ ਵੀ ਸਾਂਝੀ ਕਰਾਂਗੇ। ਆਹ ਸ਼ੋਅ ਆ, ਆਹ ਟਰੈਕਟਰ
ਇਸ ਤਰ੍ਹਾਂ ਹੀ 744 ਖੜਾ। ਇਹਨਾਂ ਦੇ ਵੀ ਭਰਾ ਰੇਟ ਪੁੱਛਦੇ ਹੁੰਦੇ ਆ। 65 ਤੋਂ 70 ਹਜ਼ਾਰ ਦੇ ਕਰੀਬ ਇੰਜਣ ਦੇ ਮੁੱਲ ਆ, ਜਿਹੜੇ ਵੀ ਉੱਚੇ ਮਾਡਲਾਂ ਦੇ ਇੰਜਣ ਆ ਗਏ ਨਾ। ਮੰਨ ਲਓ ਵੀ ਹੁਣ ਇਹ ਵੀ ਮੈਨੂੰ ਲੱਗਦਾ ਹੁਣ ਇੱਥੇ ਲਾਈਟ ਪੈਂਦੀ ਨਹੀਂ ਹੋਣੀ। 14 ਤੋਂ 15 ਮਾਡਲ ਮੇਰੇ ਖਿਆਲ ਹੋਣਾ, ਬਾਕੀ ਲਾ ਲਿਓ ਆਈਡੀਆ ਤੁਸੀਂ। ਪੀ ਟਾਈਪ ਨੋਜ਼ਲ ਵਾਲਾ, ਡਬਲ ਕਲੱਚ ਹੈ, ਠੀਕ ਹੈ ਜੀ। ਤਸੱਲੀ ਆਪਣੀ ਤੁਸੀਂ ਆਪ ਕਰਨੀ ਹੈ। ਇਹ ਸਿਰਫ ਇੱਕ ਪਟਿਆਲੇ ਦੇ ਰੇਟਾਂ ਬਾਰੇ ਤੁਹਾਡੇ ਨਾਲ ਜਾਂ ਕਿਹੜੀ ਆਈਟਮ ਮਿਲਦੀ ਹੈ, ਕੀ ਪਾਰਟਸ ਮਿਲਦੇ, ਉਹਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੁੰਦੀ ਹੈ। ਨਾ ਕੋਈ ਇਹ ਆਪਣੀ ਦੁਕਾਨਦਾਰੀ ਚਲਾਉਣ ਦਾ ਸਿਸਟਮ ਆ, ਸਿਰਫ ਇਹ ਜਾਣਕਾਰੀਆਂ ਤੁਹਾਡੇ ਭਰਾਵਾਂ ਨਾਲ ਸਾਂਝੀਆਂ ਕਰਨੀਆਂ ਹੁੰਦੀਆਂ। ਜਿਵੇਂ ਕਿ ਇਹਦੇ ਤੇਲ ਬ੍ਰੇਕਾਂ ਨਾਲ ਆਪਾਂ ਹੁਣ ਬਹੁਤ ਵੀਡੀਓ ਪਾਤੀਆਂ, ਕਈ ਭਰਾਵਾਂ ਨੇ ਵੀਡੀਓ ਦੇਖ ਕੇ ਤੇਲ ਬ੍ਰੇਕ ਕਰਾਏ ਵੀ। ਸੁਪਰ ਸੀਡਰਾਂ ਦੀਆਂ ਮੈਂ 2 ਸਾਲਾਂ ਤੋਂ ਵੀਡੀਓ ਕਰਦਾ ਆ ਰਿਹਾ ਵੀ ਟਾਪਿਆਂ 'ਚ ਕੀ ਫਰਕ ਆਇਆ, ਹਨਾ। ਉਸ ਤਰ੍ਹਾਂ ਹੀ ਆ ਟਰੈਕ ਸਟਾਰ ਆਏ ਆ। ਹੁਣ ਅੱਜ ਭਰਾ ਦਾ ਬਹੁਤ ਫੋਨ ਆਉਣ ਡਿਆ ਸੀ ਬਾਹਰੋਂ, ਠੀਕ ਆ ਜੀ। ਇਹ ਸੈਂਟਰ ਗੇਅਰ ਆ। ਜੇ ਡਬਲ ਕਲੱਚ ਤੁਸੀਂ ਕਹੋ, ਪਟਿਆਲੇ 'ਚ ਇੱਕ ਟਰੈਕਟਰ ਡਬਲ ਕਲੱਚ ਖੁੱਲ੍ਹਦਾ ਤੇ 99 ਟਰੈਕਟਰ ਸਿੰਗਲ ਕਲੱਚ। ਬਾਹਰ ਦੇ ਨੰਬਰ ਟਰੈਕਟਰ ਜ਼ਿਆਦਾ, ਬਾਹਰਲੀਆਂ ਸਟੇਟਾਂ 'ਚ ਲੋਕਾਂ ਨੂੰ ਡਬਲ ਕਲੱਚ ਦੀ ਲੋੜ ਨਹੀਂ ਹੈ। ਜ਼ਿਆਦਾਤਰ ਡਬਲ ਕਲੱਚ ਆਪਣੇ ਪੰਜਾਬ ਹਰਿਆਣੇ 'ਚ ਹੀ ਮੰਗ ਹੈ। ਉਹ ਛੋਟੇ ਕੰਮ ਲੈਣੇ ਹੁੰਦੇ ਆ ਉਹਨਾਂ ਨੇ, ਉਹਨਾਂ ਸਟੇਟਾਂ 'ਚ ਇਹ ਟਰੈਕਟਰ ਚੱਲਦੇ ਆ ਸਿੰਗਲ ਕਲੱਚ। ਇਹ 3 ਸਿਲੰਡਰ ਇੰਜਣ ਆ, 540 ਟਰੈਕ ਸਟਾਰ ਇਹਦਾ ਮੁੜਮਾ ਹਿੱਸਾ, ਠੀਕ ਹੈ। ਮੈਨੂਅਲ ਸਟੀਅਰਿੰਗ ਹੈ ਇਹ। ਤੇ ਆਹ ਦੇਖੋ, ਮੈਨੂਅਲ ਸਟੀਅਰਿੰਗ ਦੇ ਵਿੱਚ ਆ, ਛੋਟਾ ਟਰੈਕਟਰ ਆ। ਇਹ ਵੀ ਹਿੱਸੇ ਲੈ ਜਾਂਦੇ ਆ ਭਰਾ ਜਿਨ੍ਹਾਂ ਨੇ ਮੋਡੀਫਿਕੇਸ਼ਨ ਕਰਨੀ ਹੈ। ਇਹਦੇ 'ਚ ਡਰਮ ਹੋਰ ਤਰ੍ਹਾਂ ਦੇ ਆ ਗਏ, ਠੀਕ ਹੈ। ਕੰਪਨੀ ਬਹੁਤ ਵੱਡੇ ਲੈਵਲ ਤੇ ਟਰਾਇਲਾਂ ਕਰੀ ਜਾਂਦੀਆਂ। ਅੱਗੇ ਤੁਸੀਂ ਦੇਖਿਓ ਆਉਣ ਵਾਲਾ ਸਮਾਂ, ਹੋਰ ਬਹੁਤ ਐਡਵਾਂਸ ਫੀਚਰ ਆ ਰਹੇ ਆ। ਜਿਨ੍ਹਾਂ ਨੇ ਟਰੈਕਟਰ ਲੈਣੇ ਆ, ਜੇ ਵੇਟ ਕਰ ਸਕਦੇ ਆ ਤਾਂ ਅੱਗੇ ਤੁਹਾਡਾ ਹੋਰ ਵੀ ਬੜਾ ਅੱਗੇ ਤੁਹਾਨੂੰ ਬਹੁਤ ਵਧੀਆ ਟਰੈਕਟਰ ਦੇਖਣ ਨੂੰ ਮਿਲਣਗੇ। ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।